ਵਾਹਿਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਹੁੰਚੇ ਆਂ ਜੀ ਗੁਰਦੁਆਰਾ ਹੀਰਾ ਘاٹ ਸਾਹਿਬ ਸ੍ਰੀ ਹਜੂਰ ਸਾਹਿਬ ਦੇ ਕੇ ਇਹ ਉਹ ਪਾਵਨ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੰਨੇ ਕੋਲ ਬਾਦਸ਼ਾਹ ਬਹਾਦਰ ਸ਼ਾਹ ਜਦੋਂ ਆਇਆ ਤਾਂ ਉਸਨੇ ਸਤਗੁਰੂ ਜੀ ਦੇ ਚਰਨ ਕੌਲਾਂ ਵਿੱਚ ਬਹੁ ਮੁੱਲਾ ਇੱਕ ਹੀਰਾ ਭੇਟ ਕੀਤਾ ਸਤਗੁਰਾਂ ਨੇ ਉਸ ਹੀਰੇ ਨੂੰ ਚੱਕ ਕੇ ਜੋ ਨਾਲ ਵਹਿ ਰਹੀ ਗੋਦਾਵਰੀ ਨਦੀ ਸੀ ਉਹਦੇ ਵਿੱਚ ਸੁੱਟ ਦਿੱਤਾ ਬਹਾਦਰ ਸ਼ਾਹ ਦੇ ਮਨ ਵਿੱਚ ਪੁਰਨਾਪੁਰਿਆ ਕਿ ਸਤਿਗੁਰੂ ਜੀ ਨੂੰ ਹੀਰੇ ਦੀ ਕੀਮਤ ਦੇ ਬਾਰੇ ਵਿੱਚ ਪਤਾ ਨਹੀਂ ਨਹੀਂ ਦੱਸਾ ਸਤਿਗੁਰੂ ਜੀ ਨਾ ਬੋਲ ਮੁਲਾ ਹੀਰਾ ਇਹ ਨਾ ਛੁੱਟਦੇ ਉਸ ਦੇ ਮਨ ਦੀਆਂ ਜਾਣਦੇ ਹੋਏ ਸਤਿਗੁਰੂ ਜੀ ਨੇ ਬਹਾਦਰ ਸ਼ਾਹ ਨੂੰ ਕਿਹਾ ਕਿ ਬਾਦਸ਼ਾਹ ਨਦੀ ਦੇ ਵਿੱਚ ਝਾਤ ਮਾਰੋ ਜਦੋਂ ਉਸ ਨੇ ਨਦੀ ਦੇ ਵਿੱਚ ਝਾਤ ਮਾਰੀ ਨੀਜਨਾਕੇ ਤੱਕਿਆ ਕੀ ਵੇਖਦਾ ਹੈ ਬਹਾਦਰ ਸ਼ਾਹ ਕਿ ਜਿਹੜਾ ਹੀਰਾ ਉਸ ਨੇ ਸਤਗੁਰੂ ਜੀ ਨੂੰ ਭੇਟਾ ਕੀਤਾ ਸੀ ਉਸ ਤੋਂ ਵੀ ਬਹੁਤ ਵੱਡ ਮੁੱਲੇ ਕੀਮਤੀ ਹੀਰੇ ਬਿਆਨਤ ਹੀ ਨਦੀ ਦੇ ਵਿੱਚ ਪਏ ਹਨ ਜਦੋਂ ਇਹ ਕੋਤਕੋਸ਼ ਨੇ ਵੇਖਿਆ ਤੇ ਸਤਗੁਰੂ ਦੇ ਚਰਨ ਕਮਲਾਂ ਦੇ ਵਿੱਚ ਮੱਥਾ ਟੇਕਿਆ ਕਿ ਆਪ ਦੀ ਪੂਰ ਬਖਸ਼ਾਈ ਤੇ ਸਤਗੁਰੂ ਜੀ ਦੇ ਪਾਸੋਂ ਬਿਆਨਤ ਖੁਸ਼ੀਆਂ ਪ੍ਰਾਪਤ ਕੀਤੀਆਂ ਸੋ ਇਸ ਸਥਾਨ ਤੇ ਸਤਗੁਰੂ ਜੀ ਨੇ ਬਿਆਨਤ ਕੋਤਕ ਕੀਤੇ ਹਨ ਜੀ ਕਲਗੀਧਰ ਪਾਤਸ਼ਾਹ ਦੇ ਚਰਨ ਛੋਹ ਇਸ ਅਸਥਾਨ ਦੇ ਦਰਸ਼ਨ ਕਰਨ ਦਾ ਅੱਜ ਆਪਾਂ ਨੂੰ ਸੁਭਾਗ ਸਮਾ ਪ੍ਰਾਪਤ ਹੋਇਆ ਹੈ। ਸੋ ਆਪ ਜੀ ਵੀ ਵੀਡੀਓ ਦੇ ਰਹੀ ਇਸ ਪਾਵਨ ਅਸਥਾਨ ਦੇ ਦਰਸ਼ਨ ਕਰੋ, ਆਪਣੇ ਜਨਮ ਨੂੰ ਸੁਖਲਾ ਕਰੋ। ਆਓ ਸਾਰੇ ਰਲ ਮਿਲ ਕੇ ਇਸ ਪਾਵਨ ਅਸਥਾਨ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਖੀਫਤ। ਵਾਹਿਗੁਰੂ ਵਾਹਿ, ਗੁਰੂ ਵਾਹਿ। ਵਾਹਿਗੁਰੂ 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 ਵਾਹਿਗੁਰ ਵਾਹਿਗੁਰੂ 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 ਵਾਹਿਗੁਰ ਵਾਹਿਗੁਰੂ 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 ਵਾਹਿਗੁਰ ਵਾਹਿਗੁਰੂ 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 ਵਾਹਿਗੁਰ ਵਾਹਿਗੁਰੂ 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 ਵਾਹਿਗੁਰੂ